ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰ ਫਿਰ ਸਾਡੇ ਨਾਲ ਮੌਜੂਦ ਨੇ ਜਸਮੀਤ ਸਿੰਘ ਭਾਟੀਆ ਜੀ, ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਸਲਾਹਕਾਰ ਔਰ Canada ਦੇ ਵਿੱਚ ਸੌ ਤੋਂ ਜ਼ਿਆਦਾ Colleges ਔਰ Universities ਦੇ ਨਾਲ Direct ਕੰਮ ਕਰਦੇ ਨੇ। ਇਹਦੇ ਨਾਲ ਨਾਲ ਯੂ ਐਸ ਏ ਦੀਆਂ ਬਹੁਤ ਸਾਰੀਆਂ Universities ਨਾਲ ਕੰਮ ਕਰਦੇ ਨੇ, ਨਿਊਜ਼ੀਲੈਂਡ ਔਰ Germany. ਅੱਜ ਦਾ ਜਿਹੜਾ ਵਿਸ਼ਾ ਹੈ ਭਾਟੀਆ ਜੀ, ਮੈਂ ਚਾਹੂੰਗਾ ਕਿ Germany, ਯੂਕੇ ਔਰ ਨਿਊਜ਼ੀਲੈਂਡ, ਇਹਨਾਂ ਤਿੰਨ ਮੁਲਕਾਂ ਦੀ ਵੀ ਅਸੀਂ ਗੱਲ ਕਰੀਏ, ਕਿਹੜੀਆਂ-ਕਿਹੜੀਆਂ ਪੋਸਿਬਿਲਿਟੀਆਂ ਇਹਨਾਂ ਮੁਲਕਾਂ ਦੇ ਵਿੱਚ ਬਣ ਸਕਦੀਆਂ ਨੇ। Germany ਤੋਂ ਸ਼ੁਰੂ ਕਰੂੰਗਾ। Germany ਕਹਿੰਦੇ ਬਹੁਤ ਜ਼ਿਆਦਾ ਅੱਜਕੱਲ ਤੇਜ਼ ਹੈ, ਬਹੁਤ ਐਡਮਿਸ਼ਨ Germany 'ਚ ਹੋ ਰਹੀ ਹੈ। ਕਿਹੜੇ-ਕਿਹੜੇ ਵਿਦਿਆਰਥੀ Germany ਵਾਲੇ ਪਾਸੇ ਜਾ ਰਹੇ ਨੇ, Germany ਦੇ PR ਦੇ ਹਾਲਾਤ ਔਰ Germany ਦੀ ਫੀਸ, ਇਹ ਸਾਰੇ ਵੇਰਵੇ ਮੈਂ ਚਾਹੂੰਗਾ ਤੁਸੀਂ ਸਾਂਝੇ ਕਰੋ।
ਸਤਿ ਸ਼੍ਰੀ ਅਕਾਲ ਸੁਰਿੰਦਰ ਜੀ। ਤੇ ਦੇਖੋ, ਪਹਿਲੀ ਗੱਲ ਤਾਂ ਮੈਂ ਸਾਰੇ ਸਟੂਡੈਂਟਸ ਨੂੰ ਸਮਝਾਉਣਾ ਚਾਹਾਂਗਾ, ਜਦੋਂ ਤੁਸੀਂ ਸਾਡਾ ਲਾਈਵ ਦੇਖਦੇ ਹੋ ਨਾ, ਇੱਕ ਚੀਜ਼ ਤੁਹਾਨੂੰ ਮਿਲੇਗੀ, ਉਹ ਹੈਗੀ ਹੈ ਰਿਐਲਿਟੀ, ਠੀਕ ਹੈ। ਸੋ ਅਸੀਂ ਲਾਈਵ 'ਚ ਕੋਈ ਵੀ ਝੂਠ ਨਹੀਂ ਬੋਲਾਂਗੇ, ਕੋਈ ਤੁਹਾਡੇ ਨਾਲ ਗਲਤ ਗੱਲ ਨਹੀਂ ਕਰਾਂਗੇ। ਮੇਰੇ ਕੁਝ ਵੀਡੀਓਜ਼ ਤੇ ਲੋਕੀ ਲਿਖ ਦਿੰਦੇ ਆ ਤਿੰਨ ਲੱਖ ਰੁਪਈਆ ਮਾਰਿਆ ਲੈਂਡਮਾਰਕ ਨੇ, ਔਰ ਮੈਂ ਅੱਜ ਸਹੁੰ ਖਾ ਕੇ ਕਹਿੰਦਾ ਕਿ ਅੱਜ ਆਪਾਂ ਬੈਠੇ ਆ ਇੱਥੇ ਤੇ ਕਿਸੇ ਵੀ ਕਲਾਇੰਟ ਤੋਂ ਪਿਛਲੇ ਅਠਾਰਾਂ ਸਾਲਾਂ 'ਚ ਤਿੰਨ ਲੱਖ ਰੁਪਏ Processing ਫੀਸ ਨਹੀਂ ਲਈ। ਉਹ ਪਤਾ ਨਹੀਂ ਹੁਣ ਤੀਹ ਕਲਾਇੰਟਾਂ ਦੀ ਹੋਵੇ, ਗੱਲ ਵੱਖਰੀ ਹੈ, ਪਰ ਅਸੀਂ ਕਿਸੇ ਕਲਾਇੰਟ ਤੋਂ ਇਹ ਪੈਸੇ ਨਹੀਂ ਲਏ। ਉਹ ਹੁਣ ਮੈਨੂੰ ਲੱਗਦਾ ਕਿ ਸਾਡੇ ਚਾਹਵਾਨ ਵਾਲੇ ਇੱਦਾਂ ਆ, ਜਾਂ ਫਿਰ ਜਿਹੜਾ ਲਾਈਵ ਨਹੀਂ ਪਸੰਦ ਕਰਦੇ ਸਾਡਾ, ਕਿਉਂਕਿ ਅਸੀਂ ਸੱਚ ਬੋਲਦੇ ਆ। ਸੋ ਕਈ ਆ ਕੇ ਬੋਲ
ਕਈ ਵਾਰੀ ਕੰਪੀਟੀਟਰ ਵੀ ਲਿਖ ਦਿੰਦੇ, ਕਈ ਵਾਰੀ ਕੰਪੀਟੀਟਰ ਵੀ ਲਿਖ ਦਿੰਦੇ।
ਸੋ ਸੋ ਕਈ ਵਾਰੀ ਕੀ ਕਹਿੰਦੇ ਆ, ਕੋਈ ਕੀ ਕਹਿੰਦੇ ਆ, ਮੇਰੇ ਹਿਸਾਬ ਨਾਲ ਕਲਾਇੰਟ ਜਿਹੜੇ ਸ਼ਾਇਦ ਮੇਰੇ ਤੋਂ ਰਿਫਿਊਜ਼ ਵੀ ਹੋ ਜਾਂਦੇ ਆ, ਕਿਉਂਕਿ ਹੰਡਰਡ ਪਰਸੈਂਟ ਸਕਸੈਸ ਰੇਟ ਤਾਂ ਕਿਸੇ ਦਾ ਵੀ ਨਹੀਂ ਹੁੰਦਾ। ਕੋਈ ਕੰਸਲਟੈਂਟ ਜੇ ਕਹੇ ਨਾ ਕਿ ਮੈਂ ਸੌ ਫਾਈਲਾਂ ਲਾਈਆਂ ਤੇ ਸੌ ਵੀਜ਼ੇ ਆ ਗਏ, ਤਾਂ ਝੂਠ ਬੋਲਦਾ। ਸੋ ਜੇ ਸੌ ਚੋਂ ਕਿਸੇ ਦਸ ਬੰਦੇ ਦਾ ਕੋਈ ਨਾਰਾਜ਼ ਵੀ ਹੋ ਸਕਦਾ, ਕੋਈ ਬੰਦਾ ਸਾਡੇ ਤੋਂ ਕੋਈ ਜਿਹਦੇ ਦਸ ਰਿਫਿਊਜ਼ਲ ਆ ਗਏ ਹੋਣ ਤਾਂ ਉਹ ਨਾਰਾਜ਼ ਵੀ ਹੋ ਸਕਦਾ, ਜਿਹੜੇ ਦਸ ਪਰਸੈਂਟ, ਪੰਦਰਾਂ ਪਰਸੈਂਟ, ਵੀਹ ਪਰਸੈਂਟ ਰਿਫਿਊਜ਼ਲ ਆਉਂਦੀਆਂ ਐਮਬੈਸੀ ਤੋਂ। ਪਰ ਮੈਂ ਹੱਥ ਜੋੜ ਕੇ ਸਾਰਿਆਂ ਤੋਂ ਸ਼ਮਾ ਮੰਗਦਾ ਕਿ ਜਿਹੜੀ ਰਿਫਿਊਜ਼ਲ ਹੈ ਨਾ, ਉਹ ਲੈਂਡਮਾਰਕ ਇਮੀਗ੍ਰੇਸ਼ਨ ਕਰਕੇ ਨਹੀਂ ਆਈ, ਉਹ ਤਾਂ ਐਮਬੈਸੀ ਦੇ ਹੱਥ 'ਚ ਹੈ। ਔਰ ਮੈਂ ਬੱਚੇ ਦਾ ਤਦ ਤੱਕ ਸਾਥ ਨਹੀਂ ਛੱਡਾਂਗਾ, ਕੋਈ ਵੀ ਜਿਹੜਾ ਮੇਰੇ ਕੋਲ ਅਪਲਾਈ ਕਰੇਗਾ, ਜਦ ਤੱਕ ਉਹਦਾ ਵੀਜ਼ਾ ਨਹੀਂ ਆ ਜਾਂਦਾ। ਬੱਚਿਆਂ ਦੀ ਇੱਕ ਸਭ ਤੋਂ ਵੱਡੀ ਗਲਤੀ ਹੈ, ਉਹ ਕੰਸਲਟੈਂਟ ਬਦਲਦੇ ਬਹੁਤ ਹੈ। ਸਪੋਜ਼ ਤੁਸੀਂ ਅੱਜ Australia ਤੋਂ ਰਿਫਿਊਜ਼ ਹੋ ਗਏ, ਮੈਂ ਮੇਰੇ ਕੋਲ ਫਾਈਲ ਲਾਈ, ਅੱਜ ਪਤਾ Australia ਵੀਜ਼ਾ ਪਚੱਤਰ ਪਰਸੈਂਟ ਰਿਫਿਊਜ਼ ਕਰ ਰਿਹਾ ਹੈ, ਤੋ ਜੇ ਤੁਸੀਂ ਮੇਰੇ ਕੋਲ ਫਾਈਲ ਲਾਈ, ਸਪੋਜ਼ Australia ਤੋਂ ਰਿਫਿਊਜ਼ ਹੋ ਜੇ, ਮੈਂ ਤੁਹਾਨੂੰ ਗਾਈਡ ਕਰਾਂਗਾ ਕਿ Canada, ਯੂਕੇ, ਕਿਸੇ ਹੋਰ ਕੰਟਰੀ ਆਪਾਂ ਫਾਈਲ ਲਾ ਸਕਦੇ ਹਾਂ। ਝੂਠ ਵਾਲੀ ਕੋਈ ਗੱਲ ਨਹੀਂ ਹੈਗੀ। ਕਿਸੇ ਤੋਂ ਜੇ ਕੋਈ Processing ਫੀਸ ਨਹੀਂ ਲੈਣੀ ਤਾਂ ਆਪਾਂ ਝੂਠ ਕਿਉਂ ਬੋਲੀਏ? ਕਿਸੇ ਦੇ ਫੰਡ ਸ਼ੋਅ ਨਹੀਂ ਕਰਨੇ, ਝੂਠ ਕਿਉਂ ਬੋਲੀਏ? ਕਿਸੇ ਤੋਂ ਲੱਖ ਰੁਪਈਆ ਨਹੀਂ ਲੈਣਾ। ਝੂਠ ਬੋਲਣ ਦਾ ਕੋਈ ਸਾਡਾ ਇਸ ਪਲੇਟਫਾਰਮ ਤੇ ਇਰਾਦਾ ਹੀ ਨਹੀਂ। ਬਟ ਜਿਹੜੇ ਝੂਠ ਬੋਲਦੇ ਆ, ਜਿਹੜੇ ਝੂਠ ਬੋਲਦੇ ਆ, ਇਸ ਜ਼ਰੀਏ ਨੂੰ ਝੂਠ ਬਣਾਉਂਦੇ ਆ, YouTube ਤੇ ਆ ਕੇ ਆਪਾਂ ਵੱਡੇ ਵੱਡੇ ਕਲੇਮ ਕਰਦੇ ਆ ਔਰ ਨੌਲੇਜ ਦੇਣ ਦੇ ਬਹਾਨੇ ਬੱਚਿਆਂ ਨੂੰ ਮਿਸਗਾਈਡ ਕਰਦੇ ਆ, ਉਹਨਾਂ ਸਭ ਵਾਸਤੇ ਮੈਂ ਲਾਈਵ ਕਰਦਾ। ਔਰ ਮੈਂ ਸਟੂਡੈਂਟਸ ਨੂੰ ਕਹਿਣਾ ਚਾਹਾਂਗਾ ਕਿ ਜਦੋਂ ਸਟੂਡੈਂਟਸ ਐਂਡ ਪੇਰੈਂਟਸ ਨੂੰ ਵੀ, ਕਿ ਜੋ ਚੀਜ਼ ਤੁਹਾਨੂੰ ਸਾਡੇ ਲਾਈਵ 'ਚ ਮਿਲੇਗੀ ਉਹ ਹੈ ਸੱਚ। ਔਰ ਲਾਲਚ ਲੈਂਡਮਾਰਕ ਇਮੀਗ੍ਰੇਸ਼ਨ ਨੂੰ ਜਿੱਦਣ ਸ਼ੁਰੂ ਕੀਤੀ ਸੀ ਨਾ ਉਦੋਂ ਸੀ, ਅੱਜ ਨਾ ਅਠਾਰਾਂ ਸਾਲਾਂ ਬਾਅਦ ਹੈ, ਕਿਉਂਕਿ ਅਸੀਂ ਸਿੱਧੇ ਤਰੀਕੇ ਕੰਮ ਕਰਕੇ ਸੁਰਿੰਦਰ ਜੀ ਬਹੁਤ ਕੁਝ ਅਚੀਵ ਕੀਤਾ, ਸਿੱਧੇ ਤਰੀਕੇ ਕੰਮ ਕਰਕੇ ਬਹੁਤ ਕੁਝ ਅਚੀਵ ਕੀਤਾ ਹੈ, ਤਾਂ ਆਪਾਂ ਗਲਤ ਕੰਮ ਕਿਉਂ ਕਰੀਏ? ਗਲਤ ਕੰਮ ਕਰਨਾ ਮਨਜ਼ੂਰ ਹੀ ਨਹੀਂ ਹੈਗਾ। ਸੋ ਸਟੂਡੈਂਟਸ, ਜੇ ਆਪਾਂ Germany ਦੀ ਅੱਜ ਗੱਲ ਕਰਦੇ ਹਾਂ ਤਾਂ Germany 'ਚ ਦੇਖੋ ਇੱਕ ਪ੍ਰੋਬਲਮ ਆ ਰਹੀ ਹੈ। ਪ੍ਰੋਬਲਮ ਤੋਂ ਸ਼ੁਰੂ ਕਰਦੇ ਹਾਂ, ਚੰਗੀਆਂ ਗੱਲਾਂ ਬਾਅਦ 'ਚ ਡਿਸਕਸ ਕਰਾਂਗੇ। ਪ੍ਰੋਬਲਮ ਇਹ ਆ ਰਹੀ ਹੈ ਕਿ ਅਪਾਇੰਟਮੈਂਟ ਪੇਡ ਵੀ ਨਹੀਂ ਮਿਲ ਰਹੀ ਤੇ ਫ੍ਰੀ 'ਚ ਵੀ ਨਹੀਂ ਮਿਲ ਰਹੀ। ਅਪਾਇੰਟਮੈਂਟ ਐਮਬੈਸੀ ਆਪਣੇ ਆਪ ਦੇ ਰਹੀ ਹੈ। ਸਾਡੇ ਹਰ ਵੀਕ ਦਸ ਪੰਦਰਾਂ ਬੱਚਿਆਂ ਨੂੰ ਅਪਾਇੰਟਮੈਂਟਸ ਮਿਲ ਰਹੀਆਂ ਨੇ, ਪਰ ਅਪਾਇੰਟਮੈਂਟ ਐਮਬੈਸੀ ਆਪਣੇ ਆਪ ਦੇ ਰਹੀ ਹੈ। ਚੂਜ਼ ਐਂਡ ਪਿਕ ਵਾਲੀ ਪਾਲਿਸੀ ਹੈ, ਉਹਨਾਂ ਦੀ ਮਰਜ਼ੀ ਦੇ ਨਾਲ ਅਪਾਇੰਟਮੈਂਟ ਮਿਲ ਰਹੀਆਂ ਨੇ। ਔਰ ਅਪਾਇੰਟਮੈਂਟ 'ਚ ਹੋ ਰਿਹਾ ਹੈਗਾ ਡਿਲੇ, ਕਿਉਂਕਿ Germany ਅੱਜ ਦੀ ਡੇਟ 'ਚ ਯੂਰਪ ਦੀ Top ਡੈਸਟੀਨੇਸ਼ਨ ਬਣ ਚੁੱਕਿਆ। ਅੱਜ ਯੂਰਪ ਦੀ Top ਡੈਸਟੀਨੇਸ਼ਨ ਬਣ ਚੁੱਕਿਆ, ਕਿਉਂਕਿ Germany 'ਚ ਇੱਕ ਸਟ੍ਰੀਮਲਾਈਨ ਪ੍ਰੋਸੀਜਰ ਹੈਗਾ Study ਵੀਜ਼ਾ ਦਾ। Germany 'ਚ ਸਟ੍ਰੀਮਲਾਈਨ ਪ੍ਰੋਸੀਜਰ ਹੈ Study ਵੀਜ਼ਾ ਦਾ। Germany ਜਾ ਕੇ ਤੁਸੀਂ ਪੜ੍ਹਾਈ ਦੇ ਨਾਲ ਕੰਮ ਕਰ ਸਕਦੇ ਹੋ, ਸਪਾਊਸ ਨਾਲ ਨਹੀਂ ਜਾਂਦਾ। ਮੈਂ ਇਦਾਂ ਦੇ ਸ਼ੋਅ ਦੇਖੇ ਜਿਹ 'ਚ ਲਿਖਿਆ ਸਪਾਊਸ ਨਾਲ ਜਾਂਦਾ ਹੈ, ਸਪਾਊਸ ਨਾਲ ਨਹੀਂ ਜਾਂਦਾ। Germany ਦਾ Work Permit ਵੀ ਅੱਜ ਦੀ ਡੇਟ 'ਚ ਨਹੀਂ ਹੈਗਾ, ਕਿਉਂਕਿ ਮੈਨੂੰ ਮੈਸੇਜ ਆ ਰਹੇ ਆ Germany ਦਾ Work Permit ਲਵਾ ਦਿਓ। Germany ਦਾ Work Permit ਵੀ ਨਹੀਂ ਹੈਗਾ। ਲਗਜ਼ਮਬਰਗ ਦੇ ਜਿਹੜੇ Work Permit ਹੈਗੇ ਮਾਰਕੀਟ 'ਚ ਉਹ ਫੇਕ ਹੈ। ਪਲੀਜ਼ ਉਹਨਾਂ Work Permit ਦੀਆਂ ਕਾਪੀਆਂ ਦੇਖ ਕੇ ਕਿਸੇ ਨੂੰ ਪੈਸੇ ਨਾ ਦਿਓ। ਇਹ ਲਗਜ਼ਮਬਰਗ ਵਾਲੇ ਫੇਕ Work Permit ਦੇ ਚੱਕਰ 'ਚ ਤੁਹਾਨੂੰ ਪਤਾ ਕੱਲ ਪੱਚੀ ਕੰਪਨੀਆਂ ਬੰਦ ਹੋਈਆਂ। ਸਰ ਤੁਹਾਨੂੰ ਪਤਾ ਹੀ ਹੋਏਗਾ, ਜਿਹੜੇ ਫੇਕ Work ਪਰਮਿਟਸ ਵੇਚਦੇ ਹੈਗੇ, ਕੱਲ ਪੱਚੀ ਕੰਪਨੀਆਂ ਬੰਦ ਹੋਈਆਂ। ਔਰ ਅੱਜ ਦੀ ਡੇਟ 'ਚ Work Permit ਦੇ ਨਾਂ ਤੇ ਬਹੁਤ ਸਾਰੇ ਲੋਕੀ ਲੋਕਾਂ ਤੋਂ ਬਹੁਤ ਵੱਡੇ ਨੰਬਰ 'ਚ ਪੈਸੇ ਠੱਗ ਰਹੇ ਨੇ। ਸੋ Germany ਸਟ੍ਰੀਮਲਾਈਨ ਪ੍ਰੋਸੀਜਰ, ਪੜ੍ਹਾਈ ਦੇ ਨਾਲ ਕੰਮ ਅਲਾਊਡ, ਪੜ੍ਹਾਈ ਤੋਂ ਬਾਅਦ ਡੇਢ ਸਾਲ ਦਾ ਪਹਿਲੀ ਵਾਰੀ Work ਵੀਜ਼ਾ, ਛੇ ਛੇ ਮਹੀਨਿਆਂ ਦੀ ਦੋ ਵਾਰੀ ਐਕਸਟੈਂਸ਼ਨ ਜੇ ਤੁਹਾਡੇ ਕੋਲ ਹੈਗੀ ਹੈ Job, ਢਾਈ ਸਾਲ ਦਾ work visa after you complete your studies, ਚਾਹੇ ਤੁਸੀਂ ਤਿੰਨ ਸਾਲ ਦੀ ਬੈਚਲਰ ਕੀਤੀ ਹੋਵੇ, ਚਾਹੇ ਤੁਸੀਂ ਕੀਤੀ ਹੋਵੇ ਡੇਢ ਸਾਲ ਦੀ ਮਾਸਟਰਸ। ਔਰ Germany ਦੇਖੋ, ਜੇ ਤੁਸੀਂ ਡੱਚ ਲੈਂਗੁਏਜ ਸਿੱਖ ਲੈਂਦੇ ਹੋ ਤਾਂ sky is the limit, P R ਵੀ ਮਿਲੂਗੀ, Job ਮਿਨੀਮਮ ਸੈਲਰੀ ਹੋ ਸਕਦੀ ਹੈ ਸੱਤਰ ਅੱਸੀ ਲੱਖ ਰੁਪਈਆ ਸਾਲਾਨਾ।
ਜੇ ਤੁਸੀਂ ਡੱਚ ਲੈਂਗੁਏਜ ਬੋਲਣੀ ਸਿੱਖ ਲੈਂਦੇ ਹੋ। ਸੋ Germany ਬਾਰੇ ਮੈਂ ਸਾਰਿਆਂ ਨੂੰ ਅੱਜ ਜੇ ਅਸੀਂ ਕਹੀਏ ਤਾਂ ਯੂਰਪ ਦੀ Top ਡੈਸਟੀਨੇਸ਼ਨ Germany ਬਣ ਚੁੱਕਿਆ ਹੈ ਔਰ ਲੈਂਡਮਾਰਕ ਇਮੀਗ੍ਰੇਸ਼ਨ ਦਾ ਜਿਹੜਾ ਜਿਹੜਾ ਅੱਜ ਦੀ ਡੇਟ ਸਕਸੈਸ ਰੇਟ ਹੈ Germany ਦਾ, ਉਹ ਨੱਬੇ ਪਰਸੈਂਟ ਪਲੱਸ ਹੈ, ਨੱਬੇ ਪਰਸੈਂਟ ਪਲੱਸ ਹੈ। ਔਰ ਅੱਜ ਦੇ ਨਹੀਂ ਆਪਾਂ Germany ਕਰਦੇ ਆ ਰਹੇ। ਸਰ, ਤੁਹਾਡੀ ਆਵਾਜ਼ ਨਹੀਂ ਆ ਰਹੀ। ਅੱਜ ਦੇ ਨਹੀਂ Germany ਕਰਦੇ ਆ ਰਹੇ, ਮੈਂ ਦੋ ਹਜ਼ਾਰ ਸੋਲਾਂ ਤੋਂ Germany ਕਰਦਾ ਆ ਰਿਹਾ। ਸੋ ਅੱਠ ਸਾਲ ਹੋ ਗਏ ਲਗਭਗ Germany ਕਰਦਿਆਂ ਹੋਇਆਂ ਨੂੰ ਔਰ ਬੱਚਿਆਂ ਦਾ ਫੀਡਬੈਕ ਕਾਫੀ ਪੋਜ਼ਿਟਿਵ ਹੈ। ਸੋ ਔਰ ਮੈਂ ਹਰ ਸਾਲ Germany ਜਾਣਾ ਵੀ ਹਾਂ, ਹਰ ਐਵਰੀ ਈਅਰ। ਸੋ ਸਟੂਡੈਂਟਸ, ਪਹਿਲੀ ਗੱਲ ਤਾਂ ਬੱਚਿਆਂ ਦਾ ਫੀਡਬੈਕ ਲਓ ਜਿਹੜੇ Germany ਜਾ ਰਹੇ ਨੇ। ਦੂਸਰੀ ਚੀਜ਼ ਹੈ, ਇਦਾਂ ਦੀ ਕੰਸਲਟੈਂਸੀ ਕੋਲ ਅਪਲਾਈ ਕਰੋ ਜਿਹੜੇ ਤੁਹਾਡੇ ਤੋਂ Processing ਫੀਸ ਨਹੀਂ ਲੈ ਰਹੇ। Germany ਦੇ ਨਾਂ ਤੇ ਵੀ ਅੱਜ ਲੱਖ ਲੱਖ ਰੁਪਈਆ Processing ਫੀਸ ਲਿੱਤੀ ਜਾ ਰਹੀ ਹੈ। ਸੋ ਮੇਰੀ ਸਾਰਿਆਂ ਨੂੰ ਇਹ ਬੇਨਤੀ ਹੈ ਕਿ Germany ਦੇ ਨਾਂ ਤੇ ਆਪਾਂ Processing ਫੀਸ ਨਾ ਦਈਏ, ਕਿਸੇ ਨੂੰ ਨਾ ਦਈਏ।
ਬਿਲਕੁਲ ਠੀਕ ਹੈ ਜੀ। ਸੋ ਇਹ ਸਾਡੇ ਸਟੂਡੈਂਟਸ ਨੇ ਜਿਹੜੇ ਮੈਨੂੰ ਲੱਗਦਾ ਹੁਣ ਡੇ ਬਾਈ ਡੇ ਅਵੇਅਰ ਹੋ ਰਹੇ ਨੇ, ਕਿਉਂਕਿ ਜਿਸ ਤਰ੍ਹਾਂ ਨਾਲ ਬਹੁਤ ਵੱਡੀ ਗਿਣਤੀ ਦੇ ਵਿੱਚ ਐਲ ਐਮ I A ਵਗੈਰਾ ਵੇਚੇ ਗਏ ਨੇ ਵਿਦਿਆਰਥੀਆਂ ਨੂੰ, ਉਸ ਤੋਂ ਬਾਅਦ ਮੈਨੂੰ ਲੱਗਦਾ ਹੁਣ ਵਿਦਿਆਰਥੀ ਬਹੁਤ ਜ਼ਿਆਦਾ ਅਵੇਅਰ ਵੀ ਹੋ ਗਏ ਨੇ। ਸੋ Germany ਦੇ ਬਾਰੇ ਬਹੁਤ ਇੰਪੋਰਟੈਂਟ ਤੁਸੀਂ ਗੱਲ ਕੀਤੀ ਹੈ। ਜਸਮੀਤ ਜੀ, ਤੁਹਾਡਾ Germany ਦਾ ਸਕਸੈਸ ਰੇਟ ਤਾਂ ਬਹੁਤ ਜ਼ਿਆਦਾ ਹੈ। Germany 'ਚ ਕਿਸ ਤਰ੍ਹਾਂ ਦੇ ਪ੍ਰੋਫਾਈਲ ਨੇ ਜਿਹੜੇ ਵੀਜ਼ਾ ਲੈਣ 'ਚ ਕਾਮਯਾਬ ਰਹਿੰਦੇ ਨੇ?
ਸੀ ਦੇਖੋ ਸਰ, Germany 'ਚ ਮੈਂ ਤੁਹਾਨੂੰ ਗੱਲ ਦੱਸਦਾ, ਓਵਰਆਲ ਸਾਢੇ ਪੰਜ ਬੈਂਡ ਤੇ ਮਾਸਟਰਜ਼ ਅੰਡਰ ਗ੍ਰੈਜੂਏਟ ਲੈਵਲ ਤੇ ਵੀਜ਼ਾਸ ਹੈਗੇ ਆ। ਓਵਰਆਲ ਪੰਜ ਪੁਆਇੰਟ ਪੰਜ ਬੈਂਡਸ ਤੇ ਮਾਸਟਰਜ਼ ਦੇ ਵੀ ਵੀਜ਼ਾ ਹੈ, ਅੰਡਰ ਗ੍ਰੈਜੂਏਟ ਲੈਵਲਸ ਤੇ ਵੀ ਵੀਜ਼ਾ। ਇੱਕੋ ਚੀਜ਼ Germany ਦੇਖ ਰਹੀ ਹੈ, A P S। ਸੋ ਤੁਸੀਂ A P S is a German word, A P S is a German word. So A P S ਦਾ ਮਤਲਬ ਹੈ ਐਕੈਡੈਮਿਕ ਇਵੈਲੂਏਸ਼ਨ। ਸੋ ਜੇ ਤੁਸੀਂ A P S ਕਰਾ ਲੈਂਦੇ ਹੋ ਤਾਂ ਤੁਹਾਡਾ ਵੀਜ਼ਾ ਆਣਾ, ਕੀ ਕਹਿੰਦੇ ਹੈ, ਕਾਫੀ ਜ਼ਿਆਦਾ ਸਿੰਪਲੀਫਾਈਡ ਹੋ ਜਾਂਦਾ। ਸੋ A P S ਦਾ ਮਤਲਬ ਹੈਗਾ ਕਿ ਤੁਸੀਂ ਐਕੈਡੈਮਿਕ ਇਵੈਲੂਏਸ਼ਨ ਕਰਾ ਲੈਂਦੇ ਹੋ।
ਬਿਲਕੁਲ ਠੀਕ ਹੈ।
ਔਰ ਕੀ ਕਹਿੰਦੇ ਆ, ਜਦੋਂ A P S ਨੂੰ ਆਪਾਂ ਸਿੰਪਲੀ ਵਰਡ ਚ ਕਹੀਏ ਤਾਂ ਵੈਸ, ਪਰ ਇਹਦੇ ਵਿੱਚ ਜਰਮਨ ਐਮਬੈਸੀ ਆਪਣੇ ਆਪ ਕਰ ਰਹੀ ਆ। A P S ਦਾ ਮਤਲਬ ਉਹਨਾਂ ਦੀ ਭਾਸ਼ਾ ਚ ਐਕਮਡੀਸ਼ੇ ਪ੍ਰੁਸ਼ਟਫੇਲੇ ਹੈ, ਕੁਝ ਉਹਨਾਂ ਦੀ ਜਰਮਨ ਭਾਸ਼ਾ ਚ ਹੈਗਾ। A P S English word ਨਹੀਂ ਹੈਗਾ।
ਸੋ ਐਕੈਡੈਮਿਕ ਇਵੈਲੂਏਸ਼ਨ ਹੈ, ਤੁਸੀਂ ਆਪਣੇ ਅਠਾਰਾਂ ਹਜ਼ਾਰ ਰੁਪਈਆ ਦਿੰਦੇ ਹੋ ਐਮਬੈਸੀ ਨੂੰ, ਐਕਮੇ ਕਿ ਤੁਹਾਡੀ ਐਕੈਡੈਮਿਕ ਇਵੈਲੂਏਸ਼ਨ ਹੁੰਦੀ ਹੈ। ਐਕੈਡੈਮਿਕ ਇਵੈਲੂਏਸ਼ਨ ਤੋਂ ਬਾਅਦ ਤੁਸੀਂ side by side offer letter apply ਕਰ ਲੈਂਦੇ ਹੋ, ਆਪਣੀ ਟਿਊਸ਼ਨ ਫੀਸ ਭਰਦੇ ਹੋ, ਨਾਲ ਬਲੌਕਡ ਅਕਾਊਂਟ ਖੁੱਲਦਾ ਹੈ। ਬਲੌਕਡ ਅਕਾਊਂਟ 'ਚ ਬਾਰਾਂ ਹਜ਼ਾਰ ਯੂਰੋ ਜਮ੍ਹਾਂ ਕਰਾਉਂਦੇ ਹੋ, that is your living cost। ਨਾਲੋਂ ਨਾਲ ਅਪਾਇੰਟਮੈਂਟ ਲਈ ਅਪਲਾਈ ਕੀਤਾ ਜਾਂਦਾ। ਜੇ ਅਪਾਇੰਟਮੈਂਟ ਨਹੀਂ ਅਵੇਲੇਬਲ ਹੁੰਦੀ ਤਾਂ ਤੁਹਾਨੂੰ ਵੇਟ ਲਿਸਟ 'ਚ ਰੱਖ ਲਿਆ ਜਾਂਦਾ ਐਮਬੈਸੀ ਵੱਲੋਂ, ਐਂਡ ਐਮਬੈਸੀ ਖੁਦ ਬਖੁਦ ਅਪਾਇੰਟਮੈਂਟ ਦੇ ਰਹੀ ਹੈ, ਡੈਫੀਨੇਟਲੀ ਦੇ ਰਹੀ ਹੈ। ਦੇਖੋ, ਪੇਸ਼ੈਂਸ ਰੱਖਣ ਵਾਲੀ ਗੱਲ ਹੈ। ਜਿਨ੍ਹਾਂ ਬੱਚਿਆਂ ਨੂੰ ਅਪਾਇੰਟਮੈਂਟਸ ਨਹੀਂ ਮਿਲ ਰਹੀਆਂ, ਮੈਂ ਉਹਨਾਂ ਨੂੰ ਕਹੂੰਗਾ ਆਪਾਂ ਪੇਸ਼ੈਂਸ ਰੱਖੀਏ। ਪੇਸ਼ੈਂਸ ਤੋਂ ਬਿਨਾ ਕੀ ਕਹਿੰਦੇ ਆ ਕੋਈ ਫਾਇਦਾ ਨਹੀਂ ਹੈਗਾ। ਪੇਸ਼ੈਂਸ ਰੱਖੀਏ, ਐਂਡ ਜੇ ਤੁਸੀਂ ਪੇਸ਼ੈਂਸ ਨਹੀਂ ਰੱਖ ਰਹੇ ਹੋ ਤਾਂ ਕੀ ਕਹਿੰਦੇ ਆ it will be very difficult to get visa also, ਕੀ ਕਹਿੰਦੇ ਆ, For Germany.
ਬਿਲਕੁਲ ਠੀਕ ਹੈ ਜੀ, ਉਸ ਤੋਂ ਬਿਨਾ, ਪੇਸ਼ੈਂਸ ਤੋਂ ਬਿਨਾ ਤਾਂ ਹੋਰ ਕੋਈ ਹੱਲ ਨਹੀਂ, ਕਿਉਂਕਿ Germany ਦਾ ਸਕਸੈਸ ਰੇਟ ਤਾਂ ਤੁਹਾਡਾ ਬਹੁਤ ਜ਼ਿਆਦਾ, ਜਸਮੀਤ ਜੀ।
ਬਿਲਕੁਲ, ਨੱਬੇ ਪਰਸੈਂਟ।
ਤੇ ਹੁਣ ਜਸਮੀਤ ਜੀ, ਜਿਵੇਂ ਇਹ ਵੀ ਗੱਲਾਂ ਆ ਰਹੀਆਂ ਨੇ ਕਿ Germany ਕਿਉਂਕਿ Processing Time ਜ਼ਿਆਦਾ ਹੈ, ਰਿਜ਼ਲਟ ਲੇਟ ਹੈ, ਇਸ ਕਰਕੇ ਵਿਦਿਆਰਥੀ ਇਮੀਡੀਏਟ ਫਾਈਲਾਂ ਨਾ ਲੌਜ ਕਰਨ। ਹੁਣ ਤੁਸੀਂ Germany ਲਈ ਕਿਹੜੇ ਇਨਟੇਕ ਲੌਜ ਕਰਾ ਰਹੇ ਹੋ?
ਸੀ ਦੇਖੋ, I don't think so ਕਿ ਲੌਜ ਨਾ ਕਰਨ। ਕਿਉਂ ਨਾ ਲੌਜ ਕਰਨ? ਕਿਊ ਚ ਲੱਗਾਂਗੇ, ਵੇਟ ਲਿਸਟ 'ਚ ਆਪਣੀ ਨੰਬਰ ਲੱਗੇਗਾ ਤਾਂ ਹੀ ਅਪਾਇੰਟਮੈਂਟ ਮਿਲੇਗੀ ਨਾ। ਜੇ ਆਪਾਂ ਕਿਊ 'ਚ ਹੀ ਨਹੀਂ ਲੱਗਾਂਗੇ ਤਾਂ ਅਪਾਇੰਟਮੈਂਟ ਕਿੱਦਾਂ ਮਿਲੇਗੀ? ਸੋ ਰਾਈਟ now ਸੀ ਦੇਖੋ, ਜਨਵਰੀ ਫੈਬਰੂਰੀ ਇਨਟੇਕ ਹੈਗੀ ਹੈ, ਜਿੱਥੇ ਅਸੀਂ ਸਟੂਡੈਂਟਸ ਨੂੰ ਐਡਵਾਈਸ ਕਰ ਰਹੇ ਨਾ for January and February intake. Suppose ਤੁਹਾਨੂੰ ਅਪਾਇੰਟਮੈਂਟ ਤਦ ਤੱਕ ਨਹੀਂ ਮਿਲਦੀ ਹੈ ਤਾਂ your you will be deferred to March and April intake. ਆਪਾਂ ਕਿਉਂ ਦੋ ਤਿੰਨ ਮਹੀਨੇ ਪਿੱਛੇ ਆਪਾਂ ਕੇਸ ਨਹੀਂ ਲਾਣਾ?
ਹੂੰ
ਸੋ ਸਟੂਡੈਂਟਸ ਦੇਖੋ, ਇੱਕ ਹੁੰਦੀ ਹੈ ਗਾਈਡੈਂਸ, ਇੱਕ ਹੁੰਦੀ ਹੈ ਮਿਸਗਾਈਡੈਂਸ। ਆਪਾਂ ਦੇਖਣਾ ਕਿ ਗਾਈਡੈਂਸ ਕਿੱਥੇ ਮਿਲ ਰਹੀ ਹੈ। ਦੂਜੀ ਚੀਜ਼ ਹੈ, ਦੇਖੋ, ਅਸੀਂ ਨਾ ਤੁਹਾਡੇ ਤੋਂ ਫੰਡ ਸ਼ੋ ਦੇ ਪੈਸੇ ਲੈਣੇ, ਅਸੀਂ ਨਾ ਤੁਹਾਡੇ ਤੋਂ Processing ਫੀਸ ਲੈਣੀ। ਸੋ ਸਾਨੂੰ ਤੁਹਾਨੂੰ ਗਲਤ ਗਾਈਡ ਕਰਕੇ ਕੀ ਮਿਲਣਾ? So there will be nothing we will be charging from you. Germany the study visa free of cost ਤੁਸੀਂ ਅਪਲਾਈ ਕਰ ਸਕਦੇ ਹੋ। ਲੈਂਡਮਾਰਕ ਇਮੀਗ੍ਰੇਸ਼ਨ, ਬਹੁਤ ਵੱਡੀ ਇੱਕ ਹੋਰ ਕਨਫਿਊਜ਼ਨ ਬਣੀ ਹੋਈ ਹੈ ਕਿ ਮੈਂ ਫ੍ਰੀ ਪੜਨ ਜਾਣਾ Germany. ਸੀ ਦੇਖੋ, ਜਦੋਂ ਤੁਸੀਂ ਫ੍ਰੀ ਪੜਨ ਜਾਣਾ ਨਾ Germany, ਤਾਂ ਸੀ ਲੈਵਲ ਦੀ ਡੱਚ ਲੈਂਗੁਏਜ ਆਣੀ ਚਾਹੀਦੀ ਹੈ, ਯਾਨੀ ਕਿ ਸੱਤ ਬੈਂਡ ਇਨ ਈਚ ਆਈਲੈਟਸ ਦੇ, ਓਨੇ ਸੱਤ band in each Dutch language ਆਣੇ ਚਾਹੀਦੇ ਆ ਜੇ ਤੁਸੀਂ ਫ੍ਰੀ ਪੜ੍ਹਨਾ ਚਾਹੁੰਦੇ ਹੋ। ਬਟ ਮੈਂ ਫ੍ਰੀ ਚ ਐਡਮਿਸ਼ਨ ਨਹੀਂ ਕਰਾ ਸਕਦਾ। ਸਾਰਿਆਂ ਨੂੰ ਮੈਂ ਕਹਿ ਦਿੰਦਾ ਕਿ ਫ੍ਰੀ University ਚ ਐਡਮਿਸ਼ਨ ਨਹੀਂ ਕਰਾ ਸਕਦਾ। ਟਿਊਸ਼ਨ ਫੀਸ ਦੇਣੀ ਪਏਗੀ, ਇੰਗਲਿਸ਼ ਲੈਂਗੁਏਜ ਚ ਪੜ੍ਹਨਾ ਪਏਗਾ, ਤੁਹਾਨੂੰ Work Permit ਮਿਲੇਗਾ। ਜਰਮਨ ਰਜਿਸਟਰਡ University ਚ ਵੀ ਅਪਲਾਈ ਕਰ ਸਕਦੇ ਹੋ, ਫੋਰਨ ਰਜਿਸਟਰਡ University 'ਚ ਵੀ ਅਪਲਾਈ ਕਰ ਸਕਦੇ ਹੋ। ਇੱਕ ਛੋਟਾ ਜਿਹਾ ਚੇਂਜ ਆਇਆ Germany 'ਚ ਕਿ ਜਿਹੜੀਆਂ ਫੋਰਨ ਰਜਿਸਟਰਡ Germany 'ਚ ਯੂਨੀਵਰਸਿਟੀਆਂ ਹੈਗੀਆਂ, ਉਹ A P S ਕਰਵਾ ਵੀ ਸਕਦੇ ਆ, ਨਾ ਵੀ ਕਰਵਾਉਣ, ਉਹਨਾਂ ਦੀ ਫਾਈਲ Direct ਐਮਬੈਸੀ 'ਚ ਜਮ੍ਹਾਂ ਹੋਏਗੀ। ਔਰ ਜਿਹੜੀਆਂ ਜਰਮਨ ਰਜਿਸਟਰਡ Universities ਹੈ, ਉਹਨਾਂ ਨੂੰ A P S ਕਰਵਾਉਣਾ ਕੰਪਲਸਰੀ ਹੈ ਔਰ ਉਹਨਾਂ ਦੀ ਫਾਈਲ V F S 'ਚ ਜਮ੍ਹਾਂ ਹੋਏਗੀ। This is the latest update. So student ਦੇਖੋ, Germany ਕਰਨ ਵਾਲੇ ਬੜੇ ਲੱਗ ਪਏ ਅੱਜ ਕੱਲ੍ਹ ਲੋਕੀ, ਬਟ ਲੋਕਾਂ ਨੂੰ ਰਿਐਲਿਟੀ ਨਹੀਂ ਪਤਾ। ਆਪਾਂ ਟ੍ਰੇਨਿੰਗ ਦੇ ਰਹੇ ਹਾਂ ਆਪਣੇ YouTube channel ਦੇ ਰਾਹੀਂ ਸਾਰਿਆਂ ਨੂੰ ਹੀ, ਔਰ ਮੈਂ ਸਾਰਿਆਂ ਨੂੰ ਕਹਾਂਗਾ ਕਿ ਅਸੀਂ Germany ਕਰਦੇ ਹਾਂ, ਅੱਠ ਸਾਲ ਹੋ ਗਏ ਆ, ਮੈਂ ਹਰ ਸਾਲ Germany ਜਾਂਦਾ, ਹਰ ਸਾਲ Germany ਜਾਂਦਾ, ਆਪਣੇ ਸਟੂਡੈਂਟਸ ਨੂੰ ਮਿਲਦਾ। ਔਰ ਜੇ ਤੁਸੀਂ ਮੇਰੇ ਦੇਖੋ ਦੋ ਹਜ਼ਾਰ ਅਠਾਰਾਂ ਉੱਨੀ ਦੇ ਵੀ ਵੀਡੀਓਜ਼ ਹੈਗੇ ਬੱਚਿਆਂ ਦੇ ਨਾਲ ਮੇਰੇ YouTube channel ਤੇ, ਜਿੱਥੇ ਮੈਂ Germany 'ਚ ਜਾ ਕੇ ਬੱਚਿਆਂ ਨੂੰ ਮਿਲਿਆ। ਔਰ ਜਦੋਂ Canada ਪੀਕ ਤੇ ਸੀ, ਉਦੋਂ ਵੀ ਬੱਚੇ Germany ਗਏ ਔਰ ਉਹਨਾਂ ਦਾ ਫੀਡਬੈਕ ਬਹੁਤ ਪੋਜ਼ਿਟਿਵ ਸੀ। So students, Germany is hub for manufacturing in Europe. It's a top destination and ਜੇ Germany ਦੀ ਤੁਹਾਡੇ ਕੋਲ P R ਮਿਲ ਜਾਂਦੀ ਹੈ ਤਾਂ ਇੱਕ ਬਹੁਤ ਹੀ ਵੱਡੀ ਅਚੀਵਮੈਂਟ ਹੁੰਦੀ ਤੁਹਾਡੀ ਜ਼ਿੰਦਗੀ ਦੀ, ਕਿਉਂਕਿ Germany ਤੋਂ ਤੁਸੀਂ ਕਿਸੇ ਵੀ ਕੰਟਰੀ 'ਚ ਕੰਮ ਕਰ ਸਕਦੇ ਹੋ ਐਂਡ ਲੈਂਗੁਏਜ ਸਿੱਖਣੀ ਇੱਕ ਬਹੁਤ ਇੰਪੋਰਟੈਂਟ ਰੋਲ ਪਲੇ ਕਰੇਗਾ when you are going to Germany. ਮੈਂ ਫਿਰ ਸਾਰੇ ਸਟੂਡੈਂਟਸ ਨੂੰ ਕਹਾਂਗਾ, ਕਾਫੀ ਸਾਰੇ ਸਟੂਡੈਂਟ ਇਦਾਂ ਕਹਿੰਦੇ ਕਿ ਯਾਰ ਪਹੁੰਚ ਦੇ ਦਿਓ, ਪਹੁੰਚ ਤੋਂ ਬਾਅਦ ਅਸੀਂ ਗਾਇਬ ਹੋ ਜਾਵਾਂਗੇ। ਮੈਂ ਸਟੂਡੈਂਟਸ ਨੂੰ ਐਡਵਾਈਜ਼ ਨਹੀਂ ਕਰਾਂਗਾ। Students, make a career, career ਬਣਾਓ ਆਪਣੇ, ਪੜ੍ਹਾਈ ਕਰੋ, ਪੜ੍ਹਾਈ 'ਚ ਚੰਗੇ ਨੰਬਰ ਲਓ, ਇੰਟਰਵਿਊ ਦਿਓ, ਲੈਂਗੁਏਜ ਸਿੱਖੋ ਔਰ ਉਸ ਤੋਂ ਬਾਅਦ ਇੱਕ ਚੰਗਾ ਕਰੀਅਰ ਬਣਾਓ, ਨਾ ਕਿ ਇੱਕ ਸ਼ਾਰਟ ਟਰਮ ਗੇਨ ਕਰੋ। ਸ਼ਾਰਟ ਟਰਮ ਗੇਨ ਦਾ ਬਸ ਆਪਾਂ ਪਹੁੰਚ ਗਏ, ਇੱਕ ਦੋ ਸਾਲ ਪੈਸੇ ਕਮਾ ਲਏ, ਇੱਕ ਦੋ ਸਾਲ ਬਾਅਦ ਕੀ? ਇੱਕ ਦੋ ਸਾਲ ਬਾਅਦ ਕੀ?
ਬਿਲਕੁਲ।
ਵਾਪਸ ਆਉਣਾ ਪੈ ਜਾਏਗਾ, ਡਿਪੋਰਟ ਹੋ ਜਾਓਗੇ, ਧੱਕੇ ਖਾਓਗੇ ਲੋਕਲ। ਇਦਾਂ ਦੇ ਤੁਸੀਂ ਸਕੀਮਾਂ 'ਚ ਨਾ ਆਓ। ਤਾਂ it is my advice to all of you. ਬਾਕੀ ਸਟੂਡੈਂਟਸ ਲਈ ਇਹ ਸਾਰਿਆਂ ਨੂੰ ਮੇਰੀ ਐਡਵਾਈਸ ਹੈ ਕਿ ਆਪਾਂ ਇਹ ਚੀਜ਼ ਤੇ ਬਹੁਤ ਖਿਆਲ ਰੱਖੀਏ ਕਿ what is ਕਿ your purpose of study. ਜੇ ਦੇਖੋ ਮੇਰੇ ਕੋਲ ਕੋਈ ਆਂਦਾ, ਮੈਂ ਉਹਨੂੰ ਇੱਕੋ ਚੀਜ਼ ਪੁੱਛਦਾ ਕਿ ਤੁਹਾਡਾ ਪਰਪਸ ਕੀ ਹੈ ਬਾਹਰ ਪੜਨ ਜਾਣ ਦਾ। ਦੇਖੋ, ਜੇ ਪਰਪਸ ਕਲੀਅਰ ਨਹੀਂ ਹੈਗਾ ਨਾ, ਮੈਂ ਪੇਰੈਂਟਸ ਨੂੰ ਕਹਾਂਗਾ ਆਪਣੇ ਬੱਚਿਆਂ ਨੂੰ ਇੱਥੇ ਹੀ ਰੱਖ ਲਓ। ਔਰ ਜਿਹੜਾ ਆਪਣਾ ਪਰਪਸ ਹੋਣਾ ਚਾਹੀਦਾ ਨਾ, ਉਹ ਕਰੀਅਰ ਹੋਣਾ ਚਾਹੀਦਾ, ਨਾ ਕਿ ਸ਼ਾਰਟ ਟਰਮ ਮਨੀ। ਜਿਹੜੇ ਆਪਾਂ ਅੱਜ ਪ੍ਰੋਬਲਮ 'ਚ ਬੈਠੇ ਆ, ਉਹ ਇਸੇ ਲਈ ਹੈ ਕਿ ਆਪਾਂ ਸ਼ਾਰਟ ਟਰਮ ਗੇਨਸ ਦੇ ਉੱਤੇ ਕੰਮ ਕਰ ਰਹੇ ਹਾਂ। ਸਾਰੇ ਕੰਟਰੀਆਂ 'ਚ ਮੈਂ ਕਹਾਂਗਾ, Australia, Canada, U S A, U K 'ਚ ਜਿਹੜੀ ਅੱਜ ਆਪਾਂ ਪ੍ਰੋਬਲਮ ਫੇਸ ਕਰ ਰਹੇ ਹਾਂ, ਉਹ ਆਪਾਂ ਇਸੇ ਲਈ ਕਰ ਰਹੇ ਹਾਂ ਕਿ ਅਸੀਂ ਸ਼ਾਰਟ ਟਰਮ ਗੇਨਸ ਤੇ ਫੋਕਸ ਕਰ ਰਹੇ ਹਾਂ।
ਔਰ ਜੇ ਤੁਸੀਂ ਕਿਸੇ ਕੰਟਰੀ 'ਚ ਪੜ੍ਹਾਈ ਕਰਨਾ ਅਫੋਰਡ ਨਹੀਂ ਕਰ ਸਕਦੇ ਨਾ, ਜੇ ਆਪਾਂ ਸਿਰਫ ਕਹਿੰਦੇ ਆਪਾਂ ਨੂੰ ਪਹੁੰਚ ਦੇ ਦਿਓ, ਅਸੀਂ ਪੜ੍ਹਾਈ ਕਰਨਾ ਅਫੋਰਡ ਨਹੀਂ ਕਰ ਸਕਦੇ, ਤਾਂ ਅੱਜ ਦੀ ਡੇਟ 'ਚੋਂ ਸਮਾਂ ਨਿਕਲ ਚੁੱਕਿਆ ਕਿ ਆਪਾਂ ਪਹੁੰਚ ਲੱਭੀਏ, ਕਿਉਂਕਿ ਹੁਣ ਪਹੁੰਚ ਕੇ ਕੁਝ ਖਾਸ ਨਹੀਂ ਰਿਹਾ। ਕਿਉਂ ਨਹੀਂ ਰਿਹਾ? ਉਹਦੇ ਪਿੱਛੇ ਵੀ ਰੀਜ਼ਨ ਹੈ, ਕਿਉਂਕਿ ਹੁਣ ਉੱਥੇ ਆਪਣੇ ਬੰਦੇ ਪੱਕੇ ਬਹੁਤ ਹੈ, ਹਰ ਕੰਟਰੀ 'ਚ ਪੱਕੇ ਵੀ ਹੈ ਤੇ ਜਿਹੜੇ ਸਟੂਡੈਂਟ ਵੀ ਹੈ। ਪਹਿਲਾਂ ਪਹੁੰਚ ਕੇ ਬੰਦਾ ਕੋਈ ਜੁਗਾੜ ਕਰ ਲੈਂਦਾ ਸੀ ਕਿ ਚਲੋ ਹੁਣ ਮੈਂ ਪਹੁੰਚ ਗਿਆ ਇੱਥੇ। ਹੁਣ ਉੱਥੇ ਇਲੀਗਲ ਬੰਦੇ ਨੂੰ ਪਹਿਲੀ ਗੱਲ ਤਾਂ ਕੰਮ ਨਹੀਂ ਮਿਲਦਾ, ਉੱਥੇ ਲੀਗਲ ਵਾਲਿਆਂ ਨੂੰ ਕੰਮ ਨਹੀਂ ਮਿਲਦਾ ਤੇ ਇਲੀਗਲ ਵਾਲਿਆਂ ਨੂੰ ਕੌਣ ਕੰਮ ਦੇਗਾ? ਸੋ ਇੱਕ ਸਮਝਣ ਦੀ ਗੱਲ ਹੈ ਸਾਰਿਆਂ ਨੂੰ, ਚਾਹੇ ਉਹ ਕੋਈ ਵੀ ਕੰਟਰੀ ਹੈ, ਸਟੂਡੈਂਟਸ ਐਂਡ ਪੇਰੈਂਟਸ, ਔਰ ਖਾਸ ਕਰਕੇ ਜਦੋਂ ਬਾਰ੍ਹਵੀਂ ਪਾਸ ਹੈਗੇ ਆ ਨਾ, ਤਾਂ ਆਪਾਂ ਇੱਥੇ ਰਹਿ ਕੇ ਵੀ ਤਾਂ ਗ੍ਰੈਜੂਏਸ਼ਨ ਕਰਨੀ ਹੈ, ਇੱਥੇ ਰਹਿ ਕੇ ਵੀ ਤਾਂ ਮਾਸਟਰਸ ਕਰਨੀ ਹੈ।
ਜੀ ਜੀ
ਔਰ ਇੱਥੇ ਰਹਿ ਕੇ ਕਿਹੜੀ ਮਾਸਟਰਸ ਔਰ ਗ੍ਰੈਜੂਏਸ਼ਨ ਕਰਕੇ ਕਿੰਨੇ ਦੀ Job ਮਿਲ ਰਹੀ ਹੈ ਸਰ? ਕਿੰਨੇ ਦੀ Job ਮਿਲ ਰਹੀ ਹੈ? ਕਿੰਨੇ ਦੀ?
ਬਿਲਕੁਲ
ਮੈਂ ਕਿਤੇ ਪੜ੍ਹ ਰਿਹਾ ਸੀ ਕਿ ਆਈਆਈਟੀ ਦੇ ਬੱਚੇ ਨੂੰ ਵੀ ਸਾਢੇ ਚਾਰ ਲੱਖ ਦਾ ਪੈਕੇਜ ਮਿਲਿਆ ਹੁਣੇ। ਉਹਦੇ ਕੋਲ ਆਈਆਈਟੀ 'ਚ ਜੇ ਸਾਢੇ ਚਾਰ ਲੱਖ ਦਾ ਪੈਕੇਜ ਮਿਲ ਗਿਆ, ਫਿਰ ਆ Private University 'ਚ ਕੀ ਹਾਲ ਹੋਣਾ ਆਪਣੇ ਬੱਚਿਆਂ ਦਾ?
ਬਿਲਕੁਲ ਠੀਕ ਹੈ, ਇਹ ਤਾਂ ਫਰਕ ਹੈ, ਤੁਹਾਡੀ ਗੱਲ, ਇਸ ਗੱਲ ਨਾਲ ਮੈਂ ਸਹਿਮਤ ਹਾਂ।
ਸੋ ਹੁਣੇ ਇੱਕ ਲੇਟੈਸਟ ਨਿਊਜ਼ ਆਈ ਹੈ ਕਿ ਲੋਐਸਟ ਪੈਕੇਜ ਆਈਆਈਟੀ ਦੇ ਸਟੂਡੈਂਟ ਦਾ ਸਾਢੇ ਚਾਰ ਲੱਖ ਗਿਆ। ਹੁਣ ਆਈਆਈਟੀ 'ਚ ਕਰੋੜਾਂ ਬੰਦਾ ਟੈਸਟ ਦਿੰਦਾ ਔਰ ਉਹ 'ਚ ਹਜ਼ਾਰਾਂ ਸਿਲੈਕਟ ਹੁੰਦੇ ਆ ਆਲ ਓਵਰ ਇੰਡੀਆ। ਕਰੋੜਾਂ ਬੰਦਾ ਟੈਸਟ ਦਿੰਦਾ ਔਰ ਹਜ਼ਾਰਾਂ ਸਿਲੈਕਟ ਹੁੰਦੇ ਆ ਔਰ ਸਾਰੇ Top ਪੰਜੀਰੀ ਹੁੰਦੇ ਆ ਆਪਣੀ, ਕਹਿ ਲਾਂਗੇ ਨੱਬੇ ਨੱਬੇ ਪਰਸੈਂਟ, ਨੱਬੇ ਕਿ ਅਠਾਨਵੇਂ ਪਰਸੈਂਟ ਵਾਲੇ ਬੱਚੇ ਹੁੰਦੇ ਆ। ਜੇ ਉਹਨਾਂ ਨੂੰ ਸਾਢੇ ਚਾਰ ਲੱਖ ਦਾ ਪੈਕੇਜ ਮਿਲੇਗਾ ਤਾਂ ਜਿਹੜੇ ਆਪਣੇ ਬੱਚੇ ਵਿਚਾਰੇ ਐਵਰੇਜ ਸਟੂਡੈਂਟ ਹੈ ਸੱਠ ਸੱਤਰ ਪਰਸੈਂਟ ਵਾਲੇ, ਉਹ ਕਿੱਥੇ ਜਾਣਗੇ? ਜਿਹੜੇ ਇੱਥੇ Private ਯੂਨੀਵਰਸਿਟੀਆਂ 'ਚ ਪੜ੍ਹ ਰਹੇ ਨੇ, ਮਤਲਬ ਉਹਨਾਂ ਨੂੰ ਤਿੰਨ ਚਾਰ ਲੱਖ ਦਾ ਪੈਕੇਜ ਮਿਲੇਗਾ ਬੀਟੈਕ ਕਰਕੇ, ਤਿੰਨ ਲੱਖ ਦਾ, ਚਾਰ ਲੱਖ ਦਾ, ਪੱਚੀ ਹਜ਼ਾਰ ਰੁਪਈਏ ਮਹੀਨੇ 'ਚ ਅੱਜ ਕੱਲ੍ਹ ਸਰ ਕੀ ਹੁੰਦਾ? ਪਰ ਇਹ ਚੀਜ਼ ਹੈ ਕਿ ਪੱਚੀ ਹਜ਼ਾਰ ਰੁਪਏ ਦੇ ਨਾਲ ਹੀ ਕੀ ਕਹਿੰਦੇ ਆ ਇੱਥੇ ਆਪਾਂ ਜ਼ਿੰਦਗੀ ਚਲਾਣੀ ਪੈਂਦੀ ਹੈ। ਜਦੋਂ ਚਾਰ ਪੰਜ ਸਾਲ ਦਾ ਐਕਸਪੀਰੀਅੰਸ ਹੋ ਜਾਂਦਾ, ਆਪਾਂ ਪੰਜਾਹ ਤੱਕ ਪਹੁੰਚ ਜਾਂਦੇ ਹਾਂ, ਉਹ ਵੀ ਬਹੁਤ ਮਿਹਨਤ ਕਰਕੇ। ਸੋ ਇੱਕ ਸਟ੍ਰੀਮਲਾਈਨ ਕਰੀਅਰ ਆਪਸ਼ਨ ਨਹੀਂ ਹੈਗੀ ਹੈ, ਇਸੇ ਕਰਕੇ ਆਪਾਂ ਬਾਹਰ ਜਾਂਦੇ ਹਾਂ। ਪੇਰੈਂਟਸ ਨੂੰ ਅੱਜ ਦੀ ਡੇਟ 'ਚ ਬਹੁਤ ਜ਼ਿਆਦਾ ਇਹ ਹੋ ਗਿਆ ਕਿ ਆਪਾਂ ਬਾਹਰ ਨਹੀਂ ਭੇਜਣਾ, ਬਟ ਆਪਾਂ ਸੋਲਿਊਸ਼ਨ ਦੇਖੀਏ ਕਿ ਆਪਾਂ ਬਾਹਰ ਕਿਉਂ ਭੇਜਦੇ ਹਾਂ, for better pastures, for better earning. But struggle ਤੋਂ ਬਿਨਾਂ ਕਿਸੇ ਨੂੰ ਕਿਤੇ ਨਹੀਂ ਮਿਲਿਆ, ਇੱਥੇ ਵੀ ਨਹੀਂ ਮਿਲਣਾ।
ਹੂੰ ਹੂੰ ਆਰਮ ਰੈਸਲਿੰਗ ਦਾ ਮੈਂ ਤੁਹਾਨੂੰ ਸਵਾਲ ਭੇਜਿਆ ਜੀ, ਆਰਮ ਰੈਸਲਿੰਗ ਦਾ ਸਵਾਲ ਲੈ ਲਓ।
ਸੀ ਦੇਖੋ, ਕਮਰਸ ਸਟੂਡੈਂਟ ਕਮਰਸ ਸਟੂਡੈਂਟ ਹੈ, ਨੱਬੇ ਪਰਸੈਂਟ ਮਾਰਕਸ ਹੈ, ਮੈਂ ਤੁਹਾਨੂੰ ਕਾਫੀ ਸਾਰੇ ਆਪਸ਼ਨਸ ਦੇ ਸਕਦਾ ਔਰ ਮੇਰੀ ਅੱਜ ਦੀ ਡੇਟ 'ਚ ਐਡਵਾਈਸ ਰਹੇਗੀ ਸਸਕੈਚੁਅਨ ਆਪਾਂ ਚੂਜ਼ ਕਰੀਏ ਜਾਂ ਕੁਝ ਸ਼ਹਿਰ ਇਦਾਂ ਦੇ ਚੂਜ਼ ਕਰੀਏ ਜਿਹੜੇ ਆਰਐਨਆਈਪੀ ਚਾਹੁੰਦੇ ਆ।
ਐਂਡ ਬਿਜ਼ਨਸ ਜੇ ਤੁਸੀਂ ਕੋਰਸ ਕਰਨਾ ਚਾਹੁੰਦੇ ਹੋ ਤਾਂ ਬਿਜ਼ਨਸ ਅਕਾਊਂਟਿੰਗ ਕਰ ਸਕਦੇ ਹੋ, ਕਲਨਰੀ ਮੈਨੇਜਮੈਂਟ ਕਰ ਸਕਦੇ ਹੋ ਔਰ ਹੋਰ ਵੀ ਕਾਫੀ ਸਾਰੇ ਕੋਰਸਿਸ ਹੈ ਜਿਹੜੀ ਤੁਹਾਡੇ ਕੋਲ ਆਪਸ਼ਨ ਹੈਗੀ ਹੈ, ਤੁਸੀਂ ਉਹ ਕਰ ਸਕਦੇ ਹੋ। ਤੁਸੀਂ ਮੈਨੂੰ WhatsApp ਕਰ ਸਕਦੇ ਹੋ ਨੱਬੇ ਚਾਰ ਸੌ ਦਸ ਛਿਆਨਵੇਂ ਇੱਕ ਸੌ ਤੇ। ਇਹ WhatsApp number ਮੇਰੇ ਕੋਲ ਹੀ ਚੱਲ ਰਿਹਾ, ਤਾਂ ਡੈਫੀਨੇਟਲੀ ਮੈਂ ਤੁਹਾਨੂੰ ਇਸ ਕੀ ਕਹਿੰਦੇ ਆ ਨੰਬਰ ਤੇ ਰਿਪਲਾਈ ਦਵਾਂਗਾ।
ਨੈਟ ਦਾ ਇਸ਼ੂ ਸੀ ਸ਼ਾਇਦ, ਜਿਹੜੀ ਪਹਿਲਾਂ ਆਵਾਜ਼ ਨਹੀਂ ਆਈ, ਲੇਕਿਨ ਹੁਣ ਬਿਲਕੁਲ ਓਕੇ ਹੈ। ਸੋ ਤੁਸੀਂ ਜਸਮੀਤ ਜੀ ਨੂੰ ਕਾਲ ਵੀ ਕਰ ਸਕਦੇ ਹੋ, WhatsApp ਵੀ ਕਰ ਸਕਦੇ ਹੋ ਨੌਂ ਜ਼ੀਰੋ ਚਾਰ ਇੱਕ ਜ਼ੀਰੋ ਨੌਂ ਛੇ ਇੱਕ ਜ਼ੀਰੋ ਜ਼ੀਰੋ। ਸੋ ਸਾਰੇ ਸਟੂਡੈਂਟਸ ਜਸਮੀਤ ਜੀ ਨੂੰ ਇਸੇ ਨੰਬਰ ਤੇ ਸੰਪਰਕ ਕਰ ਸਕਦੇ ਨੇ, ਨੌਂ ਜ਼ੀਰੋ ਚਾਰ ਇੱਕ ਤਿੰਨ ਨੌਂ ਜ਼ੀਰੋ ਚਾਰ ਇੱਕ ਦੋ, ਨੌਂ ਜ਼ੀਰੋ ਚਾਰ ਇੱਕ ਜ਼ੀਰੋ ਨੌਂ ਛੇ ਇੱਕ ਜ਼ੀਰੋ ਜ਼ੀਰੋ। ਹੁਣ ਵੀ ਜਸਮੀਤ ਜੀ ਆਫਿਸ ਦੇ ਵਿੱਚ ਹੀ ਨੇ, ਸੋ ਤੁਸੀਂ ਸਾਰੇ ਜਸਮੀਤ ਜੀ ਦੇ ਨਾਲ ਸੰਪਰਕ ਕਰ ਸਕਦੇ ਹੋ। Thank you so much Jasmeet ji, ਬੜੀ ਇੰਪੋਰਟੈਂਟ ਇਨਫੋਰਮੇਸ਼ਨ ਤੁਸੀਂ ਸਾਰੇ ਸਟੂਡੈਂਟਸ ਦੇ ਨਾਲ ਸਾਂਝੀ ਕੀਤੀ ਹੈ। Thank you so much.